ना उम्र बीती है, ना इच्छाएं दबी हैं। ना उम्र बीती है, ना इच्छाएं दबी हैं, आए जिंदगी तुझे नया आगाज।
ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂ।
आंधियों का दौर था, तूफान भी पलता रहा।
ਤੇ ਅੱਜ ਦੇ ਸਮਾਗਮ ਦੀ ਤ੍ਰੈ ਭਾਸ਼ੀ ਸਾਹਿਤਕ ਮੰਚ ਵੱਲੋਂ ਜੋ ਪ੍ਰੋਗਰਾਮ ਲਿਖਿਆ ਗਿਆ ਹੈ, ਇਹ ਸਾਡਾ ਹਰ ਮਹੀਨੇ ਪ੍ਰੋਗਰਾਮ ਹੁੰਦਾ ਹੈ।
ਦੇ ਵਿੱਚ ਤਾਂ ਉਹ ਪਿਆ ਦਿਖਾਈ ਦਿੰਦਾ ਹੈ, ਜਦੋਂ ਵੀ ਗੀਤ ਹੱਦ ਤੋਂ ਵੱਧ ਹੈ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਸੈਣੀ ਭਵਨ, ਸੈਕਟਰ ਚੌਵੀ, ਚੰਡੀਗੜ੍ਹ, ਜਿੱਥੇ ਤ੍ਰੈ ਭਾਸ਼ੀ ਸਾਹਿਤਕ ਮੰਚ ਚੰਡੀਗੜ੍ਹ ਵੱਲੋਂ ਇੱਕ ਵਿਸ਼ਾਲ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੇ ਵਿੱਚ ਤ੍ਰੈ ਭਾਸ਼ੀ ਜੋ ਕਲਾਕਾਰ ਨੇ, ਉਹਨਾਂ ਦੇ ਫਨਕਾਰ, ਸੋ ਮਾਣ ਸਨਮਾਨ ਦਿਖਾਵਾਂਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਤੇ ਅੱਜ ਦੇ ਸਮਾਗਮ ਦੀ ਤ੍ਰੈ ਭਾਸ਼ੀ ਸਾਹਿਤਕ ਮੰਚ ਵੱਲੋਂ ਜੋ ਪ੍ਰੋਗਰਾਮ ਲਿਖਿਆ ਗਿਆ ਹੈ, ਇਹ ਸਾਡਾ ਹਰ ਮਹੀਨੇ ਪ੍ਰੋਗਰਾਮ ਹੁੰਦਾ ਹੈ। ਤੇ ਅੱਜ ਮੈਨੂੰ ਖੁਸ਼ੀ ਆ ਕਿ ਜੋ ਸਾਡੇ ਮੁੱਖ ਮਹਿਮਾਨ ਨੇ, ਮੈਡਮ ਕ੍ਰਿਸ਼ਨਾ ਗੋਇਲ ਜੀ ਨੇ, ਜੋ ਬਹੁਤ ਹੀ ਬੁੱਧੀਜੀਵੀ ਵਰਗ ਵਿੱਚੋਂ ਆਉਂਦੇ ਨੇ ਔਰ ਟ੍ਰਿਬਿਊਨਲ ਆਰਮਡ ਫੋਰਸ ਦੇ ਜੋ ਟ੍ਰਿਬਿਊਨਲ ਹੈ, ਉਹਦੇ ਇਹ ਰਜਿਸਟਰਾਰ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੂੰ ਅਸੀਂ ਜਦੋਂ ਬੇਨਤੀ ਕੀਤੀ, ਇਹਨਾਂ ਨੇ ਫੌਰਨ ਸਵੀਕਾਰ ਕੀਤੀ, ਕਿਉਂਕਿ ਅਸੀਂ ਤਾਂ ਹਰ ਵਾਰ ਕੋਈ ਨਾ ਕੋਈ ਨਵਾਂ ਅਸੀਂ ਗੈਸਟ ਚੁਣਨਾ ਹੁੰਦਾ ਹੈ ਤੇ ਸਾਡੀ ਇਹ ਤਮੰਨਾ ਹੁੰਦੀ ਹੈ ਕਿ ਜੋ ਗੈਸਟ ਅਸੀਂ ਚੁਣੀਏ, ਉਹ ਸਾਰਾ ਹੀ ਕੋਈ ਅਜਿਹਾ ਹੋਵੇ ਜਿੱਥੋਂ ਅਸੀਂ ਕੁਝ ਸਿੱਖ ਸਕੀਏ, ਕੁਝ ਅਸੀਂ ਪ੍ਰਾਪਤ ਕਰ ਸਕੀਏ। ਤੇ ਇਸ ਤਰੀਕੇ ਨਾਲ ਅੱਜ ਮੈਨੂੰ ਖੁਸ਼ੀ ਆ ਕਿ ਮੈਡਮ ਸਾਡੇ ਵਿਚਕਾਰ ਆਏ ਨੇ। ਮੈਂ ਪੂਰੀ ਸੰਸਥਾ ਵੱਲੋਂ ਉਹਨਾਂ ਦਾ ਪੂਰਾ ਪੂਰਾ ਧੰਨਵਾਦ ਕਰਦਾ ਹਾਂ ਤੇ ਨਾਲ ਜੀ ਆਇਆਂ ਨੂੰ ਆਖਦਾ ਹਾਂ।
त्रैभाषी साहित्यिक मंच की ओर से आप सभी का स्वागत। हमारे चेयरमैन प्रिंसिपल बहादुर सिंह गोसल जी को परिचय की जरूरत नहीं है। ट्राई सिटी क्या, मेरे ख्याल से नॉर्थ इंडिया में मेरा जो हिंदी पंजाबी की जितनी मेरी जानकारी है, इनका मुकाबला करने वाला कोई नहीं है। इतनी ये किताबें लिखकर, और बड़ी बात यह है कि इसमें विनम्रता बहुत बड़ी, विनम्रता, तो ये एक बहुत बड़ा इनका गुण है।
ये जो त्रैभाषी ये पहले भी काफ़ी सक्रिय रही, लेकिन बीच में थोड़ा सा ये विश्राम में चली गई थी। अब हमने इसको फिर से शुरू किया है। ये एक हमने प्रथा शुरू की है कि कहते हैं बाहर के लोगों को पूजने के बजाय अपने लोगों को पूजा जाए। हमारे पास इतने विद्वान साथी हैं, इतने काम करने वाले साथी हैं, तो हमने ये प्रथा शुरू की है कि अपने साथियों में से ही लिया जाए।
ਗਿਆ। ਫਤਿਹ ਸਿੰਘ ਜਦੋਂ ਫਤਿਹ ਸੀ ਬੁਲਾਈ, ਸਭਾ 'ਚ ਭੁਚਾਲ ਆ ਗਿਆ। ਸੁੱਚੇ ਨੰਦ ਨੂੰ ਬੇਹੋਸ਼ੀ ਸੋਹਣੀ ਆਈ, ਸਭਾ 'ਚ ਭੁਚਾਲ ਆ ਗਿਆ। ਸੁੱਚੇ ਨੰਦ ਨੂੰ ਬੇਹੋਸ਼ੀ ਸੋਹਣੀ ਆਈ, ਸਭਾ 'ਚ ਭੁਚਾਲ ਆ ਗਿਆ। ਜੋਰਾਵਰ ਛੋਟੇ ਨੂੰ ਦੇਵੇ ਪਿਆ ਤਸੱਲੀਆਂ, ਜੋਰਾਵਰ ਛੋਟੇ ਨੂੰ ਦੇਵੇ ਪਿਆ ਤਸੱਲੀਆਂ। ਫਸਣਾ ਨੀ ਆਪਾਂ ਇਹਨਾਂ ਦੀਆਂ ਘੁੰਮਣ ਘੇਰੀਆਂ, ਫਸਣਾ ਨੀ ਆਪਾਂ ਇਹਨਾਂ ਦੀਆਂ ਘੁੰਮਣ ਘੇਰੀਆਂ। ਚਾਰੇ ਪਾਸੇ ਸੀ ਖਾਮੋਸ਼ੀ ਇੱਕ ਛਾਈ, ਸਭਾ 'ਚ ਭੁਚਾਲ ਆ ਗਿਆ। ਸੁੱਚੇ ਨੰਦ ਨੂੰ ਬੇਹੋਸ਼ੀ ਸੋਹਣੀ ਆਈ, ਸਭਾ 'ਚ ਭੁਚਾਲ ਆ ਗਿਆ। ਸ਼ੇਰ ਦੀ ਤਰ੍ਹਾਂ ਸੀ ਜਦੋਂ ਫਤਿਹ ਸਿੰਘ ਗਰਜਿਆ, ਸ਼ੇਰ ਦੀ ਤਰ੍ਹਾਂ ਸੀ ਜਦੋਂ ਫਤਿਹ ਸਿੰਘ ਗਰਜਿਆ। ਵੇਖ ਜੋਰਾਵਰ ਨੂੰ ਵੀ ਚਾਅ ਜਿਹਾ ਚੜ੍ਹ ਗਿਆ, ਵੇਖ ਜੋਰਾਵਰ ਨੂੰ ਵੀ ਚਾਅ ਜਿਹਾ ਚੜ੍ਹ ਗਿਆ। ਗਰਜ ਜੈਕਾਰਿਆਂ ਨਾਲ ਧਰਤ ਸੀ ਕੰਬਾਈ, ਗਰਜ ਜੈਕਾਰਿਆਂ ਨਾਲ ਧਰਤ ਸੀ ਕੰਬਾਈ, ਸਭਾ 'ਚ ਭੁਚਾਲ ਆ ਗਿਆ। ਚਾਰੇ ਪਾਸੇ ਸੀ ਖਾਮੋਸ਼ੀ ਜਿਹੀ ਛਾਈ, ਸਭਾ 'ਚ ਭੁਚਾਲ ਆ ਗਿਆ। ਸ਼ੇਰ ਦੇ ਹਾਂ ਬੱਚੇ ਅਸੀਂ ਮਰਨੋਂ ਨਹੀਂ ਹੋ ਡਰਦੇ, ਸ਼ੇਰ ਦੇ ਹਾਂ ਬੱਚੇ ਅਸੀਂ ਮਰਨੋਂ ਨਹੀਂ ਹੋ ਡਰਦੇ। ਸਾਹਮਣੇ ਵੇਖ ਮੌਤ ਨੂੰ ਮਖੌਲ ਪਏ ਕਰਦੇ, ਸਾਹਮਣੇ ਵੇਖ ਮੌਤ ਨੂੰ ਮਖੌਲ ਪਏ ਕਰਦੇ। ਵੇਖ ਸੂਬੇ ਦੀ ਵੀ ਜਿੰਦ ਘਬਰਾਈ, ਵੇਖ ਸੂਬੇ ਦੀ ਵੀ ਜਿੰਦ ਘਬਰਾਈ, ਸਭਾ 'ਚ ਭੁਚਾਲ ਆ ਗਿਆ। ਸੁੱਚੇ ਨੰਦ ਨੂੰ ਬੇਹੋਸ਼ੀ ਸੋਹਣੀ ਆਈ, ਸਭਾ 'ਚ ਭੁਚਾਲ ਆ ਗਿਆ।
ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕਿਉਂ ਲੱਭਿਆ ਨੀ ਤੂੰ? ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕਿਉਂ ਲੱਭਿਆ ਨੀ ਤੂੰ? ਦੌਲਤਾਂ ਨੂੰ ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂ। ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂ। ਦੇਰ ਸ਼ਾਮੀ ਕਰਦੀ ਉਡੀਕਾਂ ਮੈਂ ਤਾਂ ਉਹਦੀਆਂ, ਇਹੋ ਜਿਹੀਆਂ ਗੱਲਾਂ ਡੈਡੀ ਤੈਨੂੰ ਨਹੀਂ ਸੌਂਦੀਆਂ, ਤੈਨੂੰ ਨਹੀਂ ਸੌਂਦੀਆਂ। ਦੇਰ ਸ਼ਾਮੀ ਕਰਦੀ ਉਡੀਕਾਂ ਮੈਂ ਤਾਂ ਉਹਦੀਆਂ, ਇਹੋ ਜਿਹੀਆਂ ਗੱਲਾਂ ਡੈਡੀ ਤੈਨੂੰ ਨਹੀਂ ਸੌਂਦੀਆਂ, ਤੈਨੂੰ ਨਹੀਂ ਸੌਂਦੀਆਂ। ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ ਤੂੰ ਮੇਰੇ ਨਾਲ ਵੈਰ ਕੱਢਿਆ, ਕੱਲ ਆਪ ਹੀ ਭਜਾਈ ਜਾ ਕੇ ਪੀਂਦੇ ਕੋਲ ਨੂੰ। ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ ਤੂੰ ਮੇਰੇ ਨਾਲ ਵੈਰ ਕੱਢਿਆ, ਕੱਲ ਆਪ ਹੀ ਭਜਾਈ ਪੀਂਝੇ ਕੋਲ ਜਾ ਕੇ ਰੂ। ਦੌਲਤਾਂ ਨੂੰ, ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਨਿੱਤ ਦੇ ਉਲਾਂਭਿਆਂ ਨੇ ਮੈਨੂੰ ਬਹੁਤ ਸਤਾ ਲਿਆ, ਸੱਸ ਸਹੁਰੇ ਮੇਰੇ ਨੂੰ ਭਰਮਾਂ ਨੇ ਖਾ ਲਿਆ, ਭਰਮਾਂ ਨੇ ਖਾ ਲਿਆ। ਨਿੱਤ ਦੇ ਉਲਾਂਭਿਆਂ ਨੇ ਮੈਨੂੰ ਬਹੁਤ ਸਤਾ ਲਿਆ, ਸੱਸ ਸਹੁਰੇ ਮੇਰੇ ਨੇ ਭਰਮਾਂ ਨੂੰ ਖਾ ਲਿਆ, ਭਰਮਾਂ ਨੂੰ ਖਾ ਲਿਆ। ਐਤਵਾਰ ਐਤ ਐਤਵਾਰ ਵੀਰਵਾਰ ਡੇਰੇ ਬਾਬਿਆਂ ਦੇ, ਐਤਵਾਰ ਵੀਰਵਾਰ ਡੇਰੇ ਬਾਬਿਆਂ ਦੇ, ਸੱਸ ਫਿਰਦੀ, ਸੱਸ ਫਿਰਦੀ ਕਢਾਉਂਦੀ ਗੇੜੀ, ਸੱਸ ਫਿਰਦੀ ਕਢਾਉਂਦੀ ਗੇੜੀ ਆਪਣੀ ਨੂੰ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂ। ਦੇਰ ਸ਼ਾਮੀ ਕਰਦੀ ਉਡੀਕਾਂ ਮੈਂ ਤਾਂ ਉਹਦੀਆਂ, ਇਹੋ ਜਿਹੀਆਂ ਗੱਲਾਂ ਡੈਡੀ ਤੈਨੂੰ ਨਹੀਂ ਸੌਂਦੀਆਂ, ਤੈਨੂੰ ਨਹੀਂ ਸੌਂਦੀਆਂ। ਦੇਰ ਸ਼ਾਮੀ ਕਰਦੀ ਉਡੀਕਾਂ ਮੈਂ ਤਾਂ ਉਹਦੀਆਂ। ਇਹੋ ਜਿਹੀਆਂ ਗੱਲਾਂ ਡੈਡੀ ਤੈਨੂੰ ਨਹੀਂ ਸੌਂਦੀਆਂ, ਤੈਨੂੰ ਨਹੀਂ ਸੌਂਦੀਆਂ। ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ ਤੂੰ ਮੇਰੇ ਨਾਲ ਵੈਰ ਕੱਢਿਆ, ਕੱਲ ਆਪ ਹੀ ਭਜਾਈ ਜਾ ਕੇ ਪੀਂਦੇ ਕੋਲ ਰੂੰ। ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ, ਕਿਹੜੇ ਯੁੱਗਾਂ ਦਾ ਤੂੰ ਮੇਰੇ ਨਾਲ ਵੈਰ ਕੱਢਿਆ, ਕੱਲ ਆਪ ਹੀ ਭਜਾਈ ਪੀਂਝੇ ਕੋਲ ਜਾ ਕੇ ਰੂੰ। ਦੌਲਤਾਂ ਨੂੰ, ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂੰ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਨਿੱਤ ਦੇ ਉਲਾਂਭਿਆਂ ਨੇ ਮੈਨੂੰ ਬਹੁਤ ਸਤਾ ਲਿਆ, ਸੱਸ ਸਹੁਰੇ ਮੇਰੇ ਨੂੰ ਭਰਮਾਂ ਨੇ ਖਾ ਲਿਆ, ਭਰਮਾਂ ਨੇ ਖਾ ਲਿਆ। ਨਿੱਤ ਦੇ ਉਲਾਂਭਿਆਂ ਨੇ ਮੈਨੂੰ ਬਹੁਤ ਸਤਾ ਲਿਆ, ਸੱਸ ਸਹੁਰੇ ਮੇਰੇ ਨੇ ਭਰਮਾਂ ਨੂੰ ਖਾ ਲਿਆ, ਭਰਮਾਂ ਨੂੰ ਖਾ ਲਿਆ। ਐਤਵਾਰ ਐਤ ਐਤਵਾਰ ਵੀਰਵਾਰ ਡੇਰੇ ਬਾਬਿਆਂ ਦੇ, ਐਤਵਾਰ ਵੀਰਵਾਰ ਡੇਰੇ ਬਾਬਿਆਂ ਦੇ, ਸੱਸ ਫਿਰਦੀ, ਸੱਸ ਫਿਰਦੀ ਕਢਾਉਂਦੀ ਗੇੜੀ, ਸੱਸ ਫਿਰਦੀ ਕਢਾਉਂਦੀ ਗੇੜੀ ਆਪਣੀ ਨੂੰਹ ਨੂੰ। ਕੀਲਿਆਂ ਦੇ ਨਾਲ ਮੈਂ ਵਿਆਹਤੀ ਬਾਬਲਾ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ, ਮੁੰਡਾ ਚੱਜ ਦਾ ਕੋਈ ਲੱਭਿਆ ਨੀ ਤੂੰ। ਦੌਲਤਾਂ ਨੂੰ ਦੱਸ ਇੱਥੇ ਕੀ ਚੱਟਣਾ, ਜਾਪੇ ਪਿੰਜਰ ਸਰੀਰ ਜਿਵੇਂ ਲੱਕੜ ਨੂੰ ਕੂੰ।
वाला है वो आपने संभाल के रखना है। And with that there is a phone number of that. उसके अंदर कुछ बेसिक इंफॉर्मेशन अवेलेबल है। आप में से अगर कोई इंसान अपनी सेहत को और बेहतर करना चाहता है, पहले भी बेहतर है, वेट को कम करना, वजन को बढ़ाना, मसल गेन करना या एनर्जी लेवल्स अच्छी करने, रात की नींद को अच्छा करना, डाइजेशन प्रॉब्लम को ठीक करना, तो बेसिक्स ऑफ the life को ठीक करके, खाना पीना ठीक करके, खाना पीना भोजन में क्या चेंजेस करने हैं, पानी कैसे पीना है, एक्सरसाइज के क्या महत्व है, उन चीजों को समझ के, तो one day is a complimentary जहां पे आप फाइव थाउजेंड की लगभग as a couple you can get a service. And वहां पे विद अपॉइंटमेंट आप आ सकते हैं एंड वहां आके वन आवर के लिए आपको बहुत सारी डिटेल समझाई जाएगी। After that you can ask me for the three day trial. So thank.
माँ तुम्हें विदा करना, स्वीकार करना इस सत्य को, मिल नहीं पाऊंगी तुमसे कभी, अत्यंत असहनीय और कठिन। आज सदा के लिए खो दिया तुम्हें, गंगा की लहरों में कर विसर्जित, कांपते हाथों से बहा दिया तुम्हारे होने का आखिरी प्रमाण पत्र भी कुछ बही खातों में करा दर्ज।
ਜਿੰਨਾ ਝੁਕਿਆ ਜਾਂਦਾ ਹੈ। ਝੁਕ ਜਾ, ਝੁਕ ਜਾ ਉਸ ਦੇ ਦਰ ਤੇ, ਜਿੰਨਾ ਝੁਕਦਾ ਝੁਕਿਆ ਜਾਂਦਾ ਏ। ਚਰਨੀ ਡਿੱਗਿਆਂ ਨੂੰ ਉਹ ਚੁੱਕ ਚੁੱਕ ਸੀਨੇ ਲਾਉਂਦਾ ਏ। ਛੱਡ ਕੇ ਪੰਜ ਵਿਕਾਰ ਨਿਮਾਣਾ ਬਣ ਜਾ, ਛੱਡ ਕੇ ਪੰਜ ਵਿਕਾਰ ਨਿਮਾਣਾ ਬਣ ਜਾ, ਜੇ ਤੂੰ ਉਸ ਨੂੰ ਪਾਉਣਾ ਏ। ਉਸ ਨੇ ਹੀ ਆਪਣੀ ਕਿਰਪਾ ਕਰਕੇ ਦਿਲ ਦੇ ਵਿੱਚ ਵਸਾਉਣਾ ਏ। ਉਸ ਨੇ ਹੀ ਕਿਰ- ਆਪਣੀ ਕਿਰਪਾ ਕਰਕੇ ਦਿਲ ਦੇ ਵਿੱਚ ਵਸਾਉਣਾ ਏ। ਦੁਖੀਆਂ ਦੇ ਜੋ ਦਰਦ ਵੰਡਦੇ ਵੰਡਾਉਂਦੇ ਵੰਡਾਏ, ਦੁਖੀਆਂ ਦੇ ਜੋ ਦਰਦ ਵੰਡਾਏ, ਦਰਦੀ ਉਹ ਅਖਵਾਉਂਦਾ ਹੈ। ਦੁਖੀਆਂ ਦੇ ਜੋ ਦਰਦ ਵੰਡਾਏ, ਦਰਦੀ ਉਹ ਅਖਵਾਉਂਦਾ ਏ।
ਚਾਰ ਸੌ ਪਾਰ, ਵੋਟਰ ਕਾਸਟਿੰਗ ਦੋ ਸੌ ਪਾਰ, ਵੋਟਰ ਕਾਸਟਿੰਗ ਦੋ ਸੌ ਪਾਰ। No more roasting, no more roasting, ਸੇਵਕ ਯਾਰ, ਨੋ ਮੋਰ ਰੋਸਟਿੰਗ, ਸੇਵਕ ਯਾਰ। ਵੰਡ ਨਾ ਪਾਓ ਵਾਰੋ ਵਾਰ, ਵੰਡ ਨਾ ਪਾਓ ਵਾਰੋ ਵਾਰ।
साल मोहब्बत से सजाओ, है दुआ साल ये। सबके अल्फाज में गुलदस्ता सजाओ, सबके अल्फाज में गुलदस्ता सजाओ, ये नया साल तो लज़्ज़त से सजाओ।
होगा, बददुआ देता है तो पड़ता है।
माँ माँ करती है।
ना लुटाओ सांसें लोगों पर, ना लुटाओ सांसें लोगों पर, सब्र करो किफायत से खर्चो, सब्र करो किफायत से खर्चो। ਲਾਸ਼ਾਂ ਸੜਦੀਆਂ ਨੇ, ਪੰਜਾਬੀ ਵਾਲਾ ਲਾਸ਼ਾਂ ਸੜਦੀਆਂ ਨੇ ਬੰਦੇ ਦੇ ਮਰਨ ਤੋਂ ਪਿੱਛੋਂ, ਲਾਸ਼ਾਂ ਸੜਦੀਆਂ ਨੇ ਬੰਦੇ ਦੇ ਮਰਨ ਤੋਂ ਪਿੱਛੋਂ, ਤੇਰੀ ਜ਼ਮੀਰ ਸੜ ਗਈ ਹੈ ਤੇਰੇ ਮਰਨ ਤੋਂ ਪਹਿਲਾਂ।
ਮਿੱਤਰ ਸਾਰੇ ਜੱਗ ਦੇ, ਅਸੀਂ ਅਮਨ ਪੁਜਾਰੀ। ਅਸੀਂ ਮਿੱਤਰ ਸਾਰੇ ਜੱਗ ਦੇ, ਅਸੀਂ ਅਮਨ ਪੁਜਾਰੀ। ਅਸੀਂ ਜਾਤਾ ਇੱਕੋ ਬ੍ਰਹਮ ਹੈ ਇਹ ਸ੍ਰਿਸ਼ਟੀ ਸਾਰੀ। ਅਸੀਂ ਇਹ ਵੀ ਚੰਗੂ ਜਾਣੀਏ ਹੈ ਜੰਗ ਬਿਮਾਰੀ।
ਅਸੀਂ ਇਹ ਵੀ ਚੰਗੂ ਜਾਣੀਏ ਹੈ ਜੰਗ ਬਿਮਾਰੀ, ਸਾਨੂੰ ਸਾਡੇ ਬੁੱਧ ਨੇ ਦੱਸਿਆ ਹੋਣਾ ਹਿਤਕਾਰੀ। ਸਾਡੇ ਸਾਨੂੰ ਸਾਡੇ ਬੁੱਧ ਨੇ ਦੱਸਿਆ ਹੋਣਾ ਹਿਤਕਾਰੀ। ਸਾਡੀ ਸਾਡਾ ਜੇ ਮੱਲੋ ਮੱਲੀ ਪੈ ਜਾਏ ਸਾਡੇ ਗਲ ਬਿਮਾਰੀ, ਫਿਰ ਕਦੇ ਨਾ ਵਿੱਚ ਮੈਦਾਨ ਦੇ ਅਸੀਂ ਘੱਟ ਗੁਜ਼ਾਰੀ।
अलबेला वो पक्षी अकेला, भूला घर का रास्ता, जाए किधर जाए किधर, परेशान सा देख रहा बस इधर उधर। रास्ता भटका, बिछुड़ा झुंड, डरा सहमा सिकुड़े पंख। क्या तुम नर हो या हो मादा, रात अंधेरी चांद भी आधा। क्या तुम नर हो या हो मादा, रात अंधेरी चांद भी आधा।
ਏ ਕੁਝ ਰੰਜਿਸ਼ ਲੱਗਦੀ ਏ, ਕੁਝ ਗੁੱਸਾ ਦਿਸਦਾ ਏ, ਕੁਝ ਰੰਜਿਸ਼ ਲੱਗਦੀ ਏ। ਇਹ ਹਵਾ ਕਲੈਣੀ ਜੋ ਹਰ ਪਾਸੇ ਵਗਦੀ ਏ, ਇਹ ਹਵਾ ਕਲੈਣੀ ਜੋ ਹਰ ਪਾਸੇ ਵਗਦੀ ਏ। ਦਿਲ ਭਾਵੇਂ ਟੁੱਟਿਆ ਏ ਤੇ ਜਿਗਰ ਵੀ ਜ਼ਖਮੀ ਏ, ਦਿਲ ਭਾਵੇਂ ਟੁੱਟਿਆ ਏ ਤੇ ਜਿਗਰ ਵੀ ਜ਼ਖਮੀ ਏ। ਮੁਸਕਰਾਹਟ ਤਾਂ ਉਸਦੀ ਪਰ ਅੱਜ ਵੀ ਠੱਗਦੀ ਏ। ਕੁਝ ਗੁੱਸਾ ਦਿਸਦਾ ਏ, ਕੁਝ ਰੰਜਿਸ਼ ਲੱਗਦੀ ਏ।
ਤਾਂ ਸਦਾ ਹੀ ਦਿੰਦੇ ਰਹਿਣ ਉਹ ਸੁਨਹਿਰੀ ਪਲ ਜੋ ਯਾਦਾਂ 'ਚ ਯਾਦ ਹੁੰਦੇ ਨੇ। ਕਈ ਵਾਰ ਆਪਣੇ ਹੀ ਗਲ ਲੱਗ ਲੱਗ ਰੋਂਦੇ ਹਾਂ, ਕਈ ਵਾਰ ਆਪਣੇ ਹੀ ਗਲ ਲੱਗ ਲੱਗ ਰੋਂਦੇ ਹਾਂ, ਜਦ ਦੁੱਖਾਂ ਸੰਗ ਆਪਣੇ ਸੰਵਾਦ ਹੁੰਦੇ ਨੇ।
से कोई क्या ले जाएगा, इस धरा से जो है उपजा धरा में ही मिल जाएगा। पांच तत्वों से बना जो तत्वों में मिल जाएगा, इस धरा का इस धरा पर सब धरा रह जाएगा।
ਤੇਰੇ ਹੀ ਇਹ ਰੰਗ ਨੇ ਤਮਾਮ ਮੇਰੇ ਦੋਸਤਾ, ਤੇਰੇ ਹੀ ਇਹ ਰੰਗ ਨੇ ਤਮਾਮ ਮੇਰੇ ਦੋਸਤਾ, ਦੁੱਖ ਸੁੱਖ ਦੋਵੇਂ ਨੇ ਪੈਗਾਮ ਤੇਰੇ ਦੋਸਤਾ। ਤੇਰੇ ਹੀ ਇਹ ਰੰਗ ਨੇ ਤਮਾਮ ਮੇਰੇ ਦੋਸਤਾ, ਦੁੱਖ ਸੁੱਖ ਦੋਵੇਂ ਨੇ ਪੈਗਾਮ ਤੇਰੇ ਦੋਸਤਾ। ਡਿੱਗਣਾ ਤੇ ਉੱਠਣਾ ਤੇ ਉੱਠ ਉੱਠ ਟੁਰਨਾ, ਡਿੱਗਣਾ ਤੇ ਉੱਠਣਾ ਤੇ ਉੱਠ ਉੱਠ ਟੁਰਨਾ, ਜ਼ਿੰਦਗੀ ਦਾ ਇਹ ਵੀ ਹੈ ਮੁਕਾਮ ਮੇਰੇ ਦੋਸਤਾ, ਜ਼ਿੰਦਗੀ ਦਾ ਇਹ ਵੀ ਹੈ ਮੁਕਾਮ ਮੇਰੇ ਦੋਸਤਾ। ਆਸ਼ੀਰਵਾਦ ਆਪਦਾ।
ਸ਼ੇਰ ਦੇਖਣਾ। ਤੇਰੇ ਨਾਲ ਖੇਡਿਆ ਤੇ ਤੇਰੇ ਨਾਲ ਰੁੱਸਿਆ, ਤੇਰੇ ਨਾਲ ਖੇਡਿਆ ਤੇ ਤੇਰੇ ਨਾਲ ਰੁੱਸਿਆ, ਤੈਨੂੰ ਹੀ ਮੈਂ ਕੀਤਾ ਹੈ ਸਲਾਮ ਮੇਰੇ ਦੋਸਤਾ, ਤੈਨੂੰ ਹੀ ਮੈਂ ਕੀਤਾ ਹੈ ਸਲਾਮ ਮੇਰੇ ਦੋਸਤਾ।
जो मेरा था उनका हबीब निकला। पाँवों को जमीन परों को आसमां, अपना भी ये कैसा नसीब निकला। सांस आई ना दम निकला मेरा, ये फंदा भी कैसी सलीब निकला।
ਪਰ ਗੱਲ ਗੈਰਾਂ ਦੀ ਕਰਦਾ ਹੈ। ਉਹਦੇ ਬਿਨ ਸਰ ਜਾਂਦਾ ਹੈ ਮੇਰਾ, ਮੇਰੇ ਬਿਨ ਵੀ ਸਰਦਾ ਹੈ। ਕਿੱਦਾਂ ਹੱਕ ਜਤਾਉਂਦਾ ਮੇਰੇ ਉੱਤੇ, ਕਿੱਦਾਂ ਹੱਕ ਜਤਾਉਂਦਾ ਮੇਰੇ ਉੱਤੇ, ਹਾਮੀ ਦੁਸ਼ਮਣ ਦੀ ਜੋ ਭਰਦਾ ਹੈ।
सोचा अतीत को आवाज दूं, छीन लिए थे वक्त ने वो परवाज दूं, छीन लिए थे वक्त ने वो परवाज दूं। ना उम्र बीती है ना इच्छाएं दबी, ना उम्र बीती है ना इच्छाएं दबी हैं। आए जिंदगी तुझे नया आगाज, आए जिंदगी तुझे नया आगाज दूं।
ਇੱਕ ਕੁੜੀ ਕਿੰਨੀ ਸੋਹਣੀ, ਹੀਰ ਤੋਂ ਵੀ ਵੱਧ ਸੋਹਣੀ ਹੈ। ਇਹਦੀ ਤਕਦੀਰ ਵੱਲ ਤੱਕਾਂ ਤਾਂ ਲੱਖਾਂ ਕੁੜੀਆਂ ਤੋਂ ਸੋਹਣੀ ਹੈ। ਜਿਵੇਂ ਮਾਪਿਆਂ ਨੇ ਕਿਹਾ ਉਵੇਂ ਕਰਦੀ ਵੀ ਹੋਣੀ ਹੈ। ਜਿਵੇਂ ਮਾਪਿਆਂ ਨੇ ਕਿਹਾ ਉਵੇਂ ਕਰਦੀ ਵੀ ਹੋਣੀ ਹੈ।
ਕਾਹਦੇ ਛੋਟੇ ਕਿਣਕੇ ਤੂੰ ਸਾਨੂੰ ਸਮਝ ਲਈ ਨਾ, ਕਾਹਦੇ ਛੋਟੇ ਕਿਣਕੇ ਤੂੰ। ਸਾਡੀਆਂ ਬੋਹੜਾਂ ਵਾਂਗੂ ਉਮਰਾਂ ਬਹੁਤ ਲੰਮੇਰੀਆਂ ਨੇ। ਅਸੀਂ ਨ ਮੋਮ ਦੇ ਵਾਂਗਰ ਨਰਮ ਦਿਲੇ ਦੇ ਬੰਦੇ ਆਂ, ਅਸੀਂ ਮੋਮ ਦੇ ਵਾਂਗਰ ਨਰਮ ਦਿਲੇ ਦੇ ਬੰਦੇ ਆਂ। ਜਿੱਥੇ ਅੜ ਜਾਈਏ ਫਿਰ ਹੁੰਦੀਆਂ ਬਹੁਤ ਗਨੇਰੀਆਂ ਨੇ। ਸਾਨੂੰ ਸਮਝ ਲਈ ਨਾ ਕਾਹਦੇ ਛੋਟੇ ਕਿਣਕੇ ਤੂੰ, ਸਾਡੀਆਂ ਬੋਹੜਾਂ ਵਾਂਗੂ ਉਮਰਾਂ ਬਹੁਤ ਲੰਮੇਰੀਆਂ ਨੇ।
ਇਨਸਾਨ ਦੀ ਫਿਤਰਤ ਨੂੰ ਜੋ ਪਹਿਨੇ ਸਾਫ਼ ਕੱਪੜੇ ਨੇ, ਉਹ ਕਰਦੇ ਕਾਲੇ ਧੰਦੇ ਨੇ, ਕਰਦੇ ਕਾਲੇ ਧੰਦੇ ਨੇ।
शीर्षक है पत्नी की बात। इस पर अमल भी करना है सर।
ਇੱਕ ਨੇ ਤਾਂ ਅਮਲ ਹੁਣੇ ਹੀ ਕਰ ਲਿਆ।
सुनिएगा। पत्नी की बात सुन ले तू ध्यान से, फिर निकाल दे तुरंत ही अपने कान से।
क्या बात है।
पत्नी से तू बहस ना किया करो, घर में मौन व्रत धारण किया करो। पत्नी की बात सुन ले तू ध्यान से, फिर निकाल दे तुरंत ही अपने कान से।
आंधियों का दौर था, तूफान भी पलता रहा, एक दिया फेर भी, एक दिया फेर भी फिजाओं में कहीं जलता रहा। आंधियों का दौर था, तूफान भी पलता रहा।
दिल ने तो लाख दुहाई दी मुझको, दिल की खातिर ही दिल की न सुनाई दी मुझको। साथ होकर भी मेरे क्यों आज वो जुदा सा लगा, वो मेरा था मगर क्यों आज मेरा न लगा। शुक्रिया। मेरे हंसने मेरे रोने से वाकिफ था जो, मेरे हंसने मेरे रोने से वाकिफ था जो, मेरी तन्हाइयों का बस एक सहारा था वो। करीब होकर भी क्यों आज जुदा सा लगा, वो मेरा था मगर आज मेरा न लगा। उसकी बातों में जज्बात कुछ कम से लगे, उसकी बातों में जज्बात कुछ कम से लगे, उसके जज्बातों में हम आज क्यों गुम से लगे। खुश था फिर भी क्यों बुझा बुझा सा लगा, जो मेरा था मगर आज मेरा न लगा।
ਮੈਡਲ ਹੈ।
ਨਹੀਂ ਆ ਰਹੀ।